ਹਾਂਜੀ, ਕਿਵੇਂ ਹੋ ਸਾਰੇ? ਅੱਜ ਇੱਕ ਸਬੱਬ ਬਣਿਆ ਕੁਦਰਤੀ, ਇੱਕ ਆਪਣੀ ਰਿਸ਼ਤੇਦਾਰੀ 'ਚ ਆਇਆ ਸੀ ਮੈਂ ਇੱਥੇ, ਪਿੰਡ ਸ਼ੇਖੂਪੁਰਾ ਵਾ ਇਹ ਤੇ ਜ਼ਿਲ੍ਹਾ ਲੁਧਿਆਣੇ 'ਚ ਆ। ਇੱਥੇ ਖੇਡ ਮੈਦਾਨ ਇੱਕ ਬਣਿਆ ਹੋਇਆ ਵਾ ਤੇ ਮੈਂ ਉਸ ਖੇਡ ਮੈਦਾਨ ਦੇ ਵਿੱਚ ਜਿੱਦਾਂ ਤੁਰਨ ਫਿਰਨ ਆਇਆ ਸੀ ਨਾ, ਤੇ ਜਦੋਂ ਮੈਂ ਉਹ ਮੈਦਾਨ ਦੇਖਿਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ ਵੀ ਤੁਹਾਨੂੰ ਦੱਸਣਾ ਜ਼ਰੂਰੀ ਆ ਵੀ ਕਿੰਨਾ ਕੁ ਜ਼ਬਰਦਸਤ ਜਿਹੜਾ ਇਹ ਖੇਡ ਮੈਦਾਨ ਜਿਹੜਾ ਉਹ ਬਣਿਆ ਹੋਇਆ ਵਾ। ਇਹ ਦੱਸਦੇ ਕਿ ਇਸ ਖੇਡ ਮੈਦਾਨ ਨੂੰ ਬਣਾਉਣ ਵਿੱਚ ਇਸ ਪਿੰਡ ਦਾ ਤੇ ਮਨਪ੍ਰੀਤ ਆਇਲੀ ਜੀ ਹੁਣਾਂ ਦਾ, ਸਰਦਾਰ ਮਨਪ੍ਰੀਤ ਸਿੰਘ ਆਇਲੀ ਜਿਹੜੇ ਇੱਥੋਂ ਦੇ ਹਲਕੇ ਦੇ MLA ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਇਸ ਗਰਾਊਂਡ ਨੂੰ, ਮੈਦਾਨ ਨੂੰ ਬਣਾਉਣ 'ਚ। ਸੋ ਤੁਹਾਨੂੰ ਸਾਰੀ ਅੱਜ ਜਿਹੜੀ ਆ ਮੈਦਾਨ ਦੀ ਗੱਲਬਾਤ ਦਿਖਾਉਣੀ ਆ। ਯਕੀਨ ਮੰਨਿਓ, ਬਾਹਰ ਵਾਲੀ ਤਰਜ਼ ਤੇ ਜਿੱਦਾਂ ਵਿਦੇਸ਼ਾਂ ਦੇ ਵਿੱਚ ਆਪਣੀਆਂ ਗਰਾਊਂਡਾਂ ਹੁੰਦੀਆਂ, ਉਸੇ ਤਰਜ਼ ਵਾਂਗੂ ਇਹ ਜਿਹੜਾ ਮੈਦਾਨ ਤਿਆਰ ਕੀਤਾ ਗਿਆ। ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਸੋ ਮੈਂ ਚਾਹੁੰਦਾ ਕਿ ਤੁਹਾਨੂੰ ਵੀ ਦਿਖਾਵਾਂ, ਬਾਕੀ ਲੋਕ ਵੀ, ਇਹ ਪਿੰਡਾਂ ਦੇ ਲੋਕ ਦੇਖਣ ਕਿ ਕਿਹੋ ਜਿਹੀ ਜ਼ਬਰਦਸਤ ਜਿਹੜੀ ਚੀਜ਼ ਇਸ ਪਿੰਡ ਦੇ ਵਿੱਚ ਬਣੀ ਹੋਈ ਆ। ਸੋ ਆਓ ਝਾਤੀ ਮਾਰਦੇ ਆ ਪੂਰੀ ਗਰਾਊਂਡ ਦੇ ਵਿੱਚ ਤੇ ਇੱਕ ਦੋ ਇੱਥੇ ਲੋਕ ਜਿਹੜੇ ਇਸ ਚੀਜ਼ ਨੂੰ, ਇਸ ਮੈਦਾਨ ਨੂੰ ਜਿਹੜੀ ਦੇਖਭਾਲ ਕਰਦੇ, ਉਹਨਾਂ ਨਾਲ ਵੀ ਜੇ ਮੌਕਾ ਵੱਜਾ ਤੇ ਤੁਹਾਡੀ ਗੱਲਬਾਤ ਕਰਾਊਂਗਾ। ਸੋ ਮੈਦਾਨ ਤੇ ਝਾਤੀ ਮਾਰਿਓ ਤੇ ਦੇਖਿਓ ਫਿਰ ਗੱਲਬਾਤ ਕਿੰਨੀ ਜ਼ਬਰਦਸਤ ਆ। ਪਿੰਡ ਸ਼ੇਖੂਪੁਰਾ, ਜ਼ਿਲ੍ਹਾ ਲੁਧਿਆਣਾ ਦਾ ਇਹ ਖੇਡ ਮੈਦਾਨ ਆ, ਦੇਖਣ ਵਾਲਾ ਤੁਹਾਡਾ ਸਾਰਾ ਸਿਸਟਮ ਹੋਊਗਾ। ਆਓ ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤੇ ਇਸ ਗਰਾਊਂਡ ਦੇ ਕੋਲ ਇੱਕ ਗੇਟ ਬਣਿਆ ਹੋਇਆ ਵਾ, ਪਿੰਡ ਦਾ ਐਂਟਰੀ ਗੇਟ ਆ, ਯਾਦਗਾਰੀ ਗੇਟ ਸਵਰਗੀ ਸੂਬੇਦਾਰ ਸਰਦਾਰ ਭਗਵਾਨ ਸਿੰਘ ਢੱਟ, ਪਿੰਡ ਸ਼ੇਖੂਪੁਰਾ। ਉਹਦੇ ਨਾਲ ਬਿਲਕੁਲ ਇਹਦੀ ਜਿਹੜੀ ਆ ਕੰਧ ਆ। ਤੇ ਇੱਕ ਵਾਰ ਤੁਸੀਂ ਵਿਊ ਦੇਖ ਲਓ ਪਹਿਲਾਂ। ਆ ਦੇਖੋ ਕਿੰਨੇ ਇੱਥੇ ਬੈਂਚ ਲੱਗੇ ਹੋਏ ਆ। ਸੋ ਬਿਲਕੁਲ ਵਿਦੇਸ਼ ਦੀ ਤਰਜ਼ ਤੇ, ਬਾਹਰਲੇ ਮੁਲਕਾਂ ਦੀ ਤਰਜ਼ ਤੇ ਇਹ ਪਾਰਕ ਜਿਹੜਾ ਬਣਿਆ ਹੋਇਆ ਵਾ। ਸੋ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਇੱਥੇ ਜਿਹੜੇ ਇਹਨਾਂ ਦੇ ਪ੍ਰਬੰਧਕ ਆ ਇੱਥੇ, ਉਹ ਵੀ ਜੁੜੇ ਹੋਏ ਆ, ਉਹਨਾਂ ਕੋਲ ਪੁੱਛਾਂਗੇ ਵੀ ਇਸ ਗਰਾਊਂਡ ਇੰਨੀ ਜਿਹੜੀ ਵਧੀਆ ਤੇ ਖੂਬਸੂਰਤ ਬਣੀ, ਉਹਦਾ ਕਾਰਨ ਕੀ ਆ ਤੇ ਕਿਵੇਂ ਇਹਦੀ ਲੁੱਕ ਆਫਟਰ ਕਰਦੇ ਆ। ਉਹ ਦੇਖੋ ਕਾਰੀਗਰ ਵੀ ਲੱਗਾ ਹੋਇਆ ਵਾ, ਜਿਹੜੇ ਬੈਂਚ ਲੱਗੇ ਹੋਏ ਆ ਉਹਨਾਂ ਦੇ ਉੱਪਰ ਪੇਂਟ ਕਰ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਓ ਆਪਾਂ ਸੱਜਣਾਂ ਨਾਲ ਕਰਦੇ ਹਾਂ ਗੱਲ।
ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ ਜੀ। ਪਹਿਲਾਂ ਤਾਂ ਜੀ ਰੂਹ ਖੁਸ਼ ਹੋ ਗਈ ਹੈ ਤੁਹਾਡਾ ਸਾਰਾ ਸਿਸਟਮ ਦੇਖ ਕੇ ਜੀ।
ਠੀਕ ਹੈ ਜੀ।
ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਇਹ ਪਾਰਕ ਆ, ਇਹ ਕਦੋਂ ਬਣਿਆ?
ਹਾਂਜੀ, ਹਾਂਜੀ।
ਇਹ ਜਿਹੜੀ ਸੌਰੀ ਤੁਹਾਡਾ ਖੇਡ ਮੈਦਾਨ ਆ।
ਇਹ ਖੇਡ ਮੈਦਾਨ ਜੀ ਜਦੋਂ ਇਆਲੀ ਸਾਹਿਬ ਵਿਧਾਇਕ ਸੀਗੇ, ਹੁਣ ਵੀ ਹੈਗੇ ਨੇ, ਤਾਂ ਉਦੋਂ ਸਾਡੇ ਪਿੰਡ ਦੇ ਵਧੀਆ ਪਰਿਵਾਰਾਂ ਦੀ ਇਹ ਮੰਗ ਸੀ ਕਿ ਇਆਲੀ ਸਾਹਿਬ ਸਾਡੇ ਪਿੰਡ ਨੂੰ ਵੀ ਇੱਕ ਗਰਾਊਂਡ ਮਨਜ਼ੂਰ ਕੀਤਾ ਜਾਵੇ, ਅਸੀਂ ਉਹਦੀ ਆਪ ਕੇਅਰ ਟੇਕਰ ਕਰਾਂਗੇ।
ਹਾਂਜੀ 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 ਦਿਓ। ਅੱਛਾ, ਮਨਜ਼ੂਰੀ ਦਿਓ। ਹਾਂਜੀ, ਠੀਕ ਆ ਜੀ।
ਤਾਂ ਇਆਲੀ ਸਾਹਿਬ ਨੇ ਮੰਨਦੇ ਹੋਏ ਉਹਦੀ ਮਨਜ਼ੂਰੀ ਦਿੱਤੀ।
ਹਾਂਜੀ ਜੀ।
ਉਦੋਂ ਬਾਅਦ ਪਰਿਵਾਰਾਂ ਨੇ ਇਹਨੂੰ ਮਿੱਟੀ ਉਧਰੋਂ ਲਿਆ ਕੇ ਬਹੁਤ ਮਿਹਨਤ ਨਾਲ ਭਰਤ ਪਾ ਕੇ ਇਹਨੂੰ ਚੱਲਦਾ ਕੀਤਾ।
ਜੀ ਜੀ ਜੀ।
ਉਸ ਤੋਂ ਬਾਅਦ ਪਿੰਡ ਦਾ
ਸੌਰੀ, ਮੈਂ ਗੱਲ ਟੋਕਦਾ ਮੈਂ, ਸੌਰੀ। ਪਹਿਲਾਂ ਇੱਥੇ ਕੀ ਸੀਗਾ
ਪਹਿਲਾਂ ਇੱਥੇ ਇਹ ਬਾਬਾ ਨਿੱਕੂ ਰਾਮ ਜੀ ਦੀ ਜਗ੍ਹਾ ਵਾ, ਤਾਂ ਇਹਦੇ ਨਾਲ ਛੱਪੜ ਸੀ।
ਜੀ? ਅੱਛਾ ਜੀ, ਇੱਥੇ ਛੱਪੜ ਸੀ ਕਹਿ ਸਕਦੇ ਆਪਾਂ ਤੋਂ।
ਹਾਂ, ਤੇ ਮੱਝਾਂ ਜਿਵੇਂ ਕਹਿ ਲਓ ਹੁੰਦੇ ਸੀ ਪਿੰਡਾਂ 'ਚ, ਉਹ
ਹਾਂਜੀ, ਮਤਲਬ ਇਹ ਛੱਪੜ ਤੋਂ ਖੇਡ ਮੈਦਾਨ ਬਣਾਇਆ ਗਿਆ।
ਛੱਪੜ ਤੋਂ ਖੇਡ ਮੈਦਾਨ ਬਣਾਇਆ।
ਜੀ ਜੀ ਜੀ, ਵੈਰੀ ਗੁੱਡ ਜੀ।
ਉਸ ਤੋਂ ਬਾਅਦ ਬਾਬਾ ਰਤਨ ਸਿੰਘ ਜੀ ਦੇ ਪਰਿਵਾਰ ਆ ਜਿਹੜਾ, ਉਹਦੇ ਪੋਤੇ ਕਨੇਡਾ ਗਏ ਹੋਏ ਆ, ਜਸਵੀਰ ਸਿੰਘ, ਜਸਵੰਤ ਸਿੰਘ ਤੇ ਇੱਕ ਅਮਰੀਕਾ ਗਏ ਹੋਏ ਆ ਅਵਤਾਰ ਸਿੰਘ ਜੀ।
ਹਾਂਜੀ, ਅੱਛਾ ਜੀ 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 ਜੀ।
ਇਹ ਤਿੰਨੇ ਭਰਾ ਰਲ ਕੇ ਇੱਥੇ ਵਾਲੇ ਪਰਿਵਾਰ ਦੇ ਨਾਲ ਰਲ ਕੇ ਇਹਦੀ ਕੇਅਰ ਟੇਕਰ ਕਰਦੇ ਆ, ਦੇਖਭਾਲ ਕਰਦੇ ਆ।
ਹਾਂਜੀ ਹਾਂਜੀ, ਮਤਲਬ ਉਹ ਇਹਦੀ ਦੇਖਭਾਲ ਕਰਦੇ ਆ।
ਪੱਕੇ ਤੌਰ ਤੇ ਬੰਦਾ ਇੱਥੇ 24x7 ਰੱਖਿਆ ਹੋਇਆ ਵਾ, ਸੱਤੋਂ ਦਿਨ।
ਹਾਂਜੀ, ਅੱਛਾ ਜੀ, 24 ਘੰਟੇ ਸੱਤੋਂ ਦਿਨ ਜੀ। ਹੈ ਜੀ।
ਪੌਦੇ ਲਾਏ, ਪੌਦਿਆਂ ਨੂੰ ਪਾਣੀ ਦੇਣਾ, ਕੋਈ ਸਿਉਂਕ ਪੈ ਗਈ, ਕੋਈ ਬੈਂਚ ਲਿਆਉਣੇ ਆ, ਕੋਈ ਖੇਡ ਦਾ ਕੁਛ ਲਿਆਉਣਾ, ਕੁਛ ਵੀ ਐਨੀਵਨ ਜੋ ਉਹਨਾਂ ਨੂੰ ਆਉਂ ਲੱਗਦਾ ਵੀ ਇੱਥੇ ਹੋਣਾ ਚਾਹੀਦਾ, ਉਹ ਇਉਂ ਕਹਿੰਦੇ ਆ ਵੀ ਹੁਣੇ ਹੀ ਹੋਣਾ ਚਾਹੀਦਾ, ਹੁਣੇ ਹੀ ਹੋਣਾ।
ਹਾਂਜੀ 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 ਹਾਂਜੀ। ਅੱਛਾ ਜੀ, ਠੀਕ ਆ ਜੀ।
ਪੈਸੇ ਦੀ ਪ੍ਰਮਾਤਮਾ ਕੰਨੀਓ ਉਹਨਾਂ ਪਰਿਵਾਰਾਂ ਕੋਲੇ ਕੋਈ ਸਾਨੂੰ ਹੁਣ ਤੱਕ ਲੱਗਿਆ ਕੋਈ ਪ੍ਰੋਬਲਮ।
ਹਾਂਜੀ ਹਾਂਜੀ, ਕਈ ਵਾਰੀ ਲੋਕਾਂ ਕੋਲ ਪੈਸਾ ਹੁੰਦਾ ਪਰ ਦਿਲ ਨਹੀਂ ਹੁੰਦਾ, ਦਿਲ ਵੀ ਹੋਣਾ ਚਾਹੀਦਾ ਜੀ, ਦਿਲ।
ਉਹ ਕਹਿੰਦੇ ਜੀ ਜੋ ਅਸੀਂ ਜੇ ਇੱਥੇ 10,000 ਦਿੰਨੇ ਆ, ਸਾਨੂੰ ਲੱਖ ਰਲਦਾ।
ਹਾਂਜੀ, ਉਹ ਵੈਰੀ ਗੁੱਡ ਸੋਚ ਹੈ ਜੀ।
ਉਹ ਉਹਨਾਂ ਦੀ ਸੋਚ ਆ ਜੀ।
ਹਾਂਜੀ ਬਿਲਕੁਲ। ਤੇ ਇਹ ਪਰਿਵਾਰ ਸਾਰੇ ਕਨੇਡਾ ਵਾ ਇਹ?
ਹਾਂਜੀ, ਪਰਿਵਾਰ ਇੱਥੇ ਵੀ ਰਹਿ ਰਿਹਾ, ਉਹਨਾਂ ਦਾ ਭਰਾ ਬਲਵੀਰ ਸਿੰਘ, ਮਤਵਾਲ ਸਿੰਘ ਇੱਥੇ ਵੀ ਰਹਿ ਰਹੇ ਆ।
ਅੱਛਾ ਜੀ
ਉਹ ਜਿਵੇਂ ਅਸੀਂ ਉਹਨਾਂ ਦੇ ਕਲਾਸ ਫੈਲੋ ਆ ਜਸਵੀਰ ਸਿੰਘ ਜੀ ਦੇ, ਜੋ ਉਹਨਾਂ ਦੇ ਉੱਪਰੋਂ ਮਨ ਚ ਆ ਗਿਆ ਸਾਨੂੰ ਤਾਂ ਫੋਨ ਆਉਣਾ ਵੀ ਆਹ ਓਕੇ ਹੋ ਜਾਣਾ ਚਾਹੀਦਾ।
ਜੀ ਹਾਂਜੀ, ਵੀ ਕਰਾ ਦਿਓ। ਠੀਕ ਆ ਜੀ। ਤੇ ਜਿਹੜੀ ਇਹਦੀ ਦੇਖਭਾਲ ਇੱਕ ਪਿੰਡ ਦਾ ਪਰਿਵਾਰ ਕਰ ਰਿਹਾ, ਸੋ ਤੁਸੀਂ ਮੋਹਰੇ ਲੱਗੇ ਹੋਏ ਆ ਕਹਿ ਸਕਦੇ ਆਪਾਂ, ਤੁਹਾਨੂੰ ਜ਼ਿੰਮੇਵਾਰੀ ਦਿੱਤੀ ਆ।
ਹਾਂ, ਕਿਸੇ ਪਰਿਵਾਰਾਂ ਨੂੰ ਵੀ ਦੇ ਦਿੰਦੇ ਆ, ਸਾਨੂੰ ਵੀ ਦੇ ਦਿੰਦੇ ਆ, ਅਸੀਂ ਤਿਆਰ ਰਹਿੰਦੇ ਆ ਵੀ ਸਾਨੂੰ ਜੇ ਸਾਡੇ ਜੁੰਮੇ ਆ ਗਈ, ਅਸੀਂ ਉਹਨਾਂ ਦੇ ਭਰਾਵਾਂ ਨੂੰ ਕਹਿੰਦੇ ਆ ਉਹ ਅਸੀਂ ਓਕੇ ਆ।
ਹਾਂਜੀ, ਮਤਲਬ ਠੀਕ ਆ ਜੀ। ਹਾਂਜੀ ਹਾਂਜੀ, ਮੇਰਾ ਜੀ ਸਲਾਮ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਦੇ ਵਿੱਚ ਰੋਲ ਨਿਭਾਇਆ ਵਾ ਇਸ ਗਰਾਊਂਡ ਨੂੰ ਬਣਾਉਣ ਲਈ।
ਹਾਂ,
ਤੇ ਵਾਕਿਆ ਹੀ ਇੱਥੇ ਪਤਾ ਨਹੀਂ ਕਿੰਨੇ ਕੁ ਜਿਹੜੇ ਪਲੇਅਰ ਉੱਠਣੇ ਆ ਜਾਂ ਲੋਕਾਂ ਨੇ ਜਿਹੜੀ ਜ਼ਿੰਦਗੀਆਂ ਤੰਦਰੁਸਤੀ ਦੇ ਵਿੱਚ ਵੱਲ ਵੱਧ ਜਾਣੀਆਂ।
ਸਵੇਰੇ ਸ਼ਾਮ ਸੈਰ ਕਰਨ ਵੀ ਆਉਂਦੇ ਆ ਜੀ ਪਿੰਡ ਦੇ ਲੋਕ ਆਉਂਦੇ ਆ ਜੀ।
ਆਉਂਦੇ ਲੋਕ ਜੀ। ਹਾਂਜੀ, ਤੇ ਇਹ ਕਿੰਨੀ ਵਧੀਆ ਗੱਲ ਹੈ, ਦੇਖੋ ਕਿੰਨੀ ਸੇਫਟੀ ਤੌਰ ਤੇ ਤੁਸੀਂ ਤਾਰਾਂ ਲਾਈਆਂ, ਸਭ ਕੁਝ ਲਾਇਆ ਹੋਇਆ ਵਾ।
ਹਾਂ,
ਸੋ ਆਪਣਾ ਇਹ ਦੱਸਦੇ ਵੀ ਇਹਦੇ ਲਈ ਮਸ਼ੀਨਾਂ ਵੀ ਰੱਖੀਆਂ ਹੋਈਆਂ ਸਾਰਾ ਕੁਝ।
ਟਰੈਕਟਰ ਲਿਆਂਦਾ ਹੋਇਆ ਜੀ ਘਾਹ ਕੱਟਣ ਲਈ।
ਹਾਂਜੀ।
ਦੂਜਾ ਹੱਥਾਂ ਵਾਲਾ ਵੀ ਹੈਗਾ।
ਹਾਂਜੀ ਹਾਂਜੀ, ਚਲੋ ਆਪਾਂ ਨਿਗਾਹ ਮਾਰਦੇ ਫਿਰ, ਆ ਜਾਓ। ਇਹ ਟਰੈਕਟਰ ਹੈ ਜੀ?
ਹਾਂਜੀ।
ਠੀਕ ਹੈ ਜੀ। ਸੋ ਓਕੇ, ਇਹ ਕੀ ਕੀ ਕਾਸਟ ਹੈ ਜੀ ਇਹਦੀ?
ਅੰਦਾਜ਼ਾ 1.25 ਲੱਖ ਰੁਪਈਆ ਜੀ।
ਠੀਕ ਹੈ ਜੀ। ਫਿਰ ਇਹਦੇ ਨਾਲ ਤੁਸੀਂ ਸਾਰੀ ਜਿਹੜੀ ਇਹਦੀ ਦੇਖਭਾਲ ਹੁੰਦੀ ਹੈ?
ਹਾਂਜੀ, ਉਹ ਘਾਹ ਕੱਟਣ ਵਾਲੀ ਮਸ਼ੀਨ ਹੈ ਜੀ।
ਠੀਕ ਹੈ। ਅੱਛਾ, ਓਕੇ ਓਕੇ, ਠੀਕ ਆ, ਆਹ ਵਾਲੀ, ਠੀਕ ਹੈ।
ਉਹ ਵੀ ਹੈਗੀ ਹੈ। ਹਾਂਜੀ।
ਚਲੋ ਹੁਣ ਅੰਦਰ ਪਈ ਆ, ਪਰ ਟਰੈਕਟਰ ਦੇ ਨਾਲ ਮੇਨ ਕੰਮ ਹੈ ਕਿਉਂਕਿ ਏਰੀਆ ਜ਼ਿਆਦਾ ਵੱਡਾ ਵਾ।
ਹਾਂਜੀ। ਹਾਂਜੀ।
ਓਕੇ, ਬਹੁਤ ਵਧੀਆ ਜੀ। ਅੱਛਾ, ਇਹ ਟਰੈਕਟਰ ਆ, ਫਿਰ ਇਹ ਹਫ਼ਤੇ ਬਾਅਦ ਚਲਾਉਂਦੇ ਆ, ਕਿੱਦਾਂ ਇਹਦਾ ਦਿਨ ਰੱਖਿਆ ਤੁਸੀਂ ਚਲਾਉਣ?
ਜਿਵੇਂ ਹੀ ਸਾਨੂੰ ਉਹ ਲੱਗਦਾ ਜੀ ਲੋੜ ਆ, ਉਹ ਬੰਦਾ ਆਪ ਹੀ ਤਿਆਰ ਹੁੰਦਾ ਬਸ।
ਹਾਂਜੀ। ਅੱਛਾ ਜੀ, ਤੁਸੀਂ ਇਹਨੂੰ ਚਲਾ ਦਿੰਦੇ ਹੈ।
ਹਾਂ ਹਾਂ।
ਠੀਕ ਹੈ ਜੀ। ਇਹ ਤਾਂ ਬਹੁਤ ਵਧੀਆ ਚੀਜ਼ ਜੀ, ਬਹੁਤ ਵਧੀਆ। ਤੁਹਾਡਾ ਸਾਰਿਆਂ ਦਾ ਹੀ ਜਿਹੜਾ ਉਪਰਾਲਾ ਜਿਹੜਾ ਵਾ ਉਹ ਸ਼ਲਾਘਾਯੋਗ ਹੈ ਜੀ। ਸੋ ਕਮਰਾ ਸਪੈਸ਼ਲ ਇਹਦੇ ਵਾਸਤੇ ਬਣਿਆ ਹੈ ਜੀ। ਠੀਕ ਹੈ ਜੀ। ਤੇ ਆਹ ਫਿਰ ਹੈਗੀਆਂ ਵਾ ਐਕਸਰਸਾਈਜ਼ ਵਾਲੀਆਂ ਮਸ਼ੀਨਾਂ ਲਾਈਆਂ ਨਾਲ?
ਹਾਂਜੀ ਹਾਂਜੀ ਹਾਂਜੀ।
ਇਹ ਵੀ ਰਿਪੇਅਰ ਹੁੰਦੀ ਹੈ ਸਾਰਾ ਕੁਝ ਦੇਖਦੇ ਇਹਦਾ ਵੀ?
ਹਾਂ, ਇਹਨਾਂ ਦੀ ਵੀ ਹੁੰਦੀ ਹੈ ਜੀ, ਮੇਨਟੇਨ ਫੁੱਲ ਆ ਜੀ।
ਅੱਛਾ, ਮੇਨਟੇਨੈਂਸ ਪੂਰੀ ਦਾ।
ਮੇਨਟੇਨ ਫੁੱਲ ਆ ਜੀ।
ਓਕੇ ਜੀ।
ਅਸੀਂ ਕੁਝ ਕਹਿਣ ਵਾਲੇ ਬਣੀਏ, ਉਹ ਤਿਆਰ ਬੈਠੇ।
ਠੀਕ ਹੈ ਜੀ, ਵੀ ਕਰਾ ਦਿਓ।
ਹਾਂ।
ਉਹ ਬੱਚੇ ਖੇਡ ਰਹੇ ਆ, ਝੂਲੇ ਲੱਗੇ ਹੋਏ ਉਹਨਾਂ ਵਾਸਤੇ ਹਨਾ, ਰਾਈਡਾਂ ਲਾਈਆਂ ਬੱਚਿਆਂ ਦੀਆਂ, ਬਹੁਤ ਸੋਹਣਾ ਜੀ ਬਿਲਕੁਲ।
ਲਾਈਟਾਂ ਹੈਗੀਆਂ ਜੀ ਉੱਪਰ, ਰਾਤ ਨੂੰ ਚੱਲਦੀਆਂ ਨੇ।
ਹਾਂਜੀ ਹਾਂਜੀ, ਲਾਈਟਾਂ ਲੱਗੀਆਂ ਜੀ ਬਹੁਤ, ਉਹ ਤਾਂ ਚਾਰ ਚੁਫੇਰੇ ਲੱਗੀਆਂ ਦੇਖੀਆਂ ਮੈਂ।
ਹਾਂਜੀ ਹਾਂਜੀ, ਇਹ ਵੀ ਰਾਤ ਨੂੰ ਚੱਲਦੀਆਂ ਨੇ।
ਠੀਕ ਆ ਜੀ।
ਫੁਆਰੇ ਵੀ ਲੱਗੇ ਹੋਏ ਆ ਜੀ।
ਉਹ ਵੈਰੀ ਗੁੱਡ। ਅੱਛਾ, ਅੰਦਰ ਸਾਰਾ ਪਾਣੀ ਅੱਛਾ, ਫੁਹਾਰੇ ਆ ਸਾਰੀ ਗਰਾਊਂਡ 'ਚ।
ਇੱਥੇ ਫੁਆਰੇ ਆ ਜੀ। ਹਾਂਜੀ, ਫੁਆਰੇ ਆ ਜੀ।
ਓਕੇ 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 ਓਕੇ। ਇਹ ਸਿਸਟਮ ਕਿੱਥੋਂ ਲਾਇਆ ਤੁਸੀਂ ਇਹ ਸਾਰਾ ਫੁਹਾਰਿਆਂ ਵਾਲਾ ਇਹ?
ਫੁਆਰੇ ਵਾਲਾ ਸਿਸਟਮ ਤਾਂ ਜੀ ਵੈਸੇ ਗਰਾਊਂਡ ਬਣਾਉਣ ਵਾਲਿਆਂ ਨੇ ਹੀ ਲਾਇਆ, ਜਦੋਂ ਜਿਵੇਂ ਵੀ ਪਾਲਿਸੀ ਸੀ ਸਰਕਾਰ ਦੀ ਕੋਈ, ਉਹ ਪਾਲਿਸੀ ਦੇ ਅਧੀਨ ਹੀ ਅੰਦਰ ਫੁਆਰੇ ਲੱਗੇ ਆ।
ਹਾਂਜੀ। ਅੱਛਾ
ਹਲਕਾ ਦਾਖਾ 'ਚ ਜਿੰਨੇ ਵੀ ਗਰਾਊਂਡ ਬਣੇ ਆ,
ਅੱਛਾ, ਇੱਦਾਂ ਦੀਆਂ ਕਿੰਨੀਆਂ ਗਰਾਊਂਡਾਂ ਜੀ ਇੱਦਾਂ ਦੀਆਂ ਹੋਰ ਵੀ?
ਵਾਹਵਾ ਗਰਾਊਂਡਾਂ ਵਾ ਇਸੇ ਤਰਜ਼ ਤੇ ਬਣੀਆਂ, ਹਲਕਾ ਦਾਖਾ 'ਚ ਹੀ ਸਪੈਸ਼ਲ ਬਣੀਆਂ ਨੇ।
ਅੱਛਾ, ਇਸੇ ਤਰਜ਼ ਤੇ ਬਣੀਆਂ ਆਪਣੇ ਅਲੀ ਸਾਹਿਬ ਦੇ, ਅਲੀ ਸਾਹਿਬ ਦੇ ਹੈ।
ਇਹ ਅਲੀ ਸਾਹਿਬ, ਹਲਕਾ ਦਾਖਾ ਇੱਕ ਗਰਾਊਂਡਾਂ ਵਜੋਂ ਜਾਣਿਆ ਜਾਂਦਾ।
ਅੱਛਾ ਜੀ, ਆਹ ਦੇਖ ਲਓ ਜੀ।
ਇਹ ਪਾਲਿਸੀ ਸੀ ਕੋਈ, ਉਹਨੂੰ ਅਲੀ ਸਾਹਿਬ ਨੇ ਪੂਰਾ ਫਾਲੋ ਕੀਤਾ ਰੱਜ ਕੇ ਆਪਦੇ ਹਲਕੇ 'ਚ।
ਹਾਂਜੀ, ਆਹ ਦੇਖ ਲਓ ਜੀ, ਆਪਣੇ ਸਾਡੇ ਜਿਹੜੇ ਇੱਥੋਂ ਦੇ ਵਿਧਾਇਕ ਆ, ਆਪਣੇ MLA ਸਾਹਿਬ ਹੈ ਜੀ, ਤੇ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਗਰਾਊਂਡਾਂ ਦਾ ਜਿਹੜਾ ਵਾ ਉਹ ਕੰਮ ਕਹਿੰਦੇ ਦੱਸਦੇ ਹੋਰਾਂ ਪਿੰਡਾਂ ਵਿੱਚ ਵੀ ਇਸੇ ਤਰ੍ਹਾਂ ਹੀ ਖਿੱਚਿਆ ਹੋਇਆ ਵਾ। ਤੁਸੀਂ ਆਹ ਦੇਖੋ ਜਰਾ, ਕੰਮ ਕੀਤੇ ਬੋਲਦੇ ਆ ਬਈ। ਘੱਟੋ ਘੱਟ ਜਿਹੜੇ ਨੌਜਵਾਨ ਆ, ਬਜ਼ੁਰਗ ਆ ਸਾਡੇ, ਉਹ ਤੰਦਰੁਸਤ ਰਹਿਣਗੇ, ਸਕੂਨ ਮਿਲਦਾ।
ਸਕੂਨ ਵੀ ਮਿਲਦਾ ਜੀ ਆ ਕੇ ਇੱਥੇ।
ਹਾਂਜੀ ਬਿਲਕੁਲ ਜੀ, ਬਿਲਕੁਲ, ਬਹੁਤ ਜ਼ਬਰਦਸਤ ਜੀ। ਅੱਛਾ, ਆਹ ਬੈਂਚ ਆ ਜੀ,
ਹਾਂ
ਦੇਖੋ ਕਿੱਦਾਂ ਐਨ ਰੰਗ ਕੀਤਾ ਪਿਆ, ਕੋਈ ਲੱਗਦਾ ਨਹੀਂ ਵੀ ਇਹੋ ਜਿਹੀ ਗੱਲ। ਆਹ ਸਾਈਡਾਂ ਤੇ ਫਿਰ ਆਹ ਲਾਈਆਂ ਹੋਈਆਂ, ਫੈਂਸ ਲਾਈ ਆ ਪੱਕੀ ਸੋਲਿਡ ਗਰਿੱਲਾਂ ਦੀ ਹੈ। ਬਹੁਤ ਸੋਹਣਾ ਕੰਮ ਆ ਜੀ, ਬਹੁਤ ਸੋਹਣਾ ਕੰਮ ਆ। ਤੇ ਤੁਸੀਂ ਫਿਰ ਆਉਨੇ ਆ ਇੱਥੇ ਆਪਣਾ ਟਾਈਮ ਕੱਢ ਕੇ, ਸੇਵਾ ਵਜੋਂ ਕਰ ਰਹੇ ਆ?
ਹਾਂਜੀ, ਬਸ ਅਸੀਂ ਤਾਂ ਜੀ ਭਰਾਵਾਂ ਦਾ ਹੁਕਮ ਸਿਰ ਮੱਥੇ ਤੇ ਚੰਗੇ ਕੰਮ ਲਈ।
ਹਾਂਜੀ ਹਾਂਜੀ, ਚੰਗੇ ਕੰਮ ਲਈ ਜੀ, ਵਾਕਿਆ ਚੰਗਾ ਕੰਮ ਜੀ, ਬੋਲਦਾ ਜੀ। ਉਹਦੇ ਦੇਖੋ ਕਿੱਦਾਂ ਸ਼ੈੱਡ ਬਣੀਆਂ ਹੋਈਆਂ
ਸਾਨੂੰ ਤਾਂ ਉਹ ਕਹਿੰਦੇ ਆ ਜੀ ਵੀ ਪੈਸੇ ਸਾਡੇ ਲੱਗਣੇ ਆ, ਤੁਸੀਂ ਕਰਵਾ ਵੀ ਨਹੀਂ ਸਕਦੇ ਯਾਰ, ਇਸ ਤੱਕ ਵੀ ਕਹਿ ਦਿੰਦੇ।
ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਇੱਕ ਮਿੰਟ, ਆਪਾਂ ਇਹ ਉਹ ਜਿਮ ਹੈ ਜੀ ਬਣਿਆ ਹੋਇਆ?
ਹਾਂਜੀ,
ਅੱਛਾ, ਜਿਮ ਵੀ ਬਣਿਆ ਵਾ, ਵੈਰੀ ਗੁੱਡ ਜੀ। ਫਿਰ ਤੇ ਆਹ ਕਾਰੀਗਰ ਲਾਏ ਆ ਪੇਂਟ ਕਰਨ ਵਾਸਤੇ?
ਹਾਂਜੀ।
ਬਈ ਬੈਂਚ ਜਿਹੜੇ ਆ ਉਹ ਖਰਾਬ ਨਾ ਹੋਣ।
ਇਹਨਾਂ ਬੈਂਚਾਂ ਨੂੰ ਜੀ ਵੈਲਡਿੰਗ ਸ਼ੈਲਡਿੰਗ ਜਿਹੜੀਆਂ ਟੁੱਟੀਆਂ ਸੀ, ਉਹ ਸਭ ਕਰਵਾਈਆਂ ਨੇ।
ਹਾਂਜੀ। ਜੀ।
ਉਦੋਂ ਬਾਅਦ ਇਹਨੂੰ ਪੇਂਟ ਚੱਲਿਆ।
ਠੀਕ ਹੈ ਜੀ।
ਪਹਿਲਾਂ ਇਹਨੇ ਟੁੱਟ ਭੱਜ ਪੂਰੀ ਕੀਤੀ।
ਅੱਛਾ ਜੀ, ਓਕੇ ਓਕੇ। ਇਹ ਜਿਮ ਹੈ। ਹਾਂ ਵੀ ਮਿੱਤਰਾ, ਕਿਵੇਂ ਆ?
ਵਧੀਆ ਜੀ।
ਖਿੱਚੀ ਜਾਣਾ ਕੰਮ ਨੂੰ?
ਹਾਂਜੀ ਹਾਂਜੀ।
That's good ਯਾਰ। ਆਹ ਮੁੰਡਾ ਮਾਰ ਰਿਹਾ ਪੇਂਟ ਤੇ ਆਹ ਜਿਮ ਹੈ ਜੀ।
ਹਾਂਜੀ।
ਜਿਮ ਉਧਰ ਹੀ ਰਾਹ ਹੋਣਾ ਨਾ?
ਉਧਰਲਾ ਜੀ, ਮੇਨ ਤੇ ਆ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਦੇਖ ਲਿਆ, ਪਤਾ ਲੱਗ ਗਿਆ ਬਿਲਡਿੰਗ ਜਿਮ ਦੀ ਆ। ਆਹ ਜਿਮ ਵੀ ਨਾਲ ਹੀ ਬਣਿਆ ਜੀ। ਬਹੁਤ ਸੋਹਣੀ ਆ ਜੀ ਗੱਲਬਾਤ ਇਹ ਤੁਹਾਡੀ, ਸ਼ਲਾਘਾਯੋਗ ਕੰਮ ਹੈ ਜੀ। ਤੇ ਉਹ ਦੇਖੋ ਸ਼ੈੱਡ ਬਣੇ ਹੋਏ ਹਨਾ, ਜੇ ਕਿਸੇ ਨੇ ਬਹਿਣਾ ਵਾ ਤੇ ਉਹ ਸ਼ੈੱਡ ਬਣਿਆ ਹੋਇਆ।
ਬਹਿਣਾ ਜੀ। ਸਮਝ ਲਓ 1, 2, 3।
ਹਾਂਜੀ।
ਇੱਕ ਉਹ ਹੈ ਜੀ।
ਅੱਛਾ, ਤਿੰਨ ਜੀ, ਠੀਕ ਆ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਆਪਣਾ ਸਮਾਂ ਦਿੱਤਾ ਤੇ ਵਾਕਿਆ ਸ਼ਲਾਘਾਯੋਗ ਹੈਗਾ ਜੀ ਇਹ ਕੰਮ, ਜਿਨ੍ਹਾਂ ਨੇ ਵੀ ਇਸ ਚੀਜ਼ ਦੇ ਵਿੱਚ ਐਫਰਟ ਕੀਤੇ, ਆਪਣੇ ਜ਼ੋਰ ਲਾਏ ਆ।
ਪਿੰਡ ਦੇ ਜਿਹੜੇ ਵੀ ਪਰਿਵਾਰ ਨੇ ਯੋਗਦਾਨ ਪਾਇਆ, ਅੱਜ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਯਾਦ ਵੀ ਕਰਦੇ ਹਾਂ ਵੀ ਬਹੁਤ ਵਧੀਆ ਚੀਜ਼ ਆ।
ਹਾਂਜੀ, ਸਭ ਦਾ ਜੀ। ਤੇ ਨੌਜਵਾਨਾਂ ਨੂੰ ਅਪੀਲ ਕਰੋ, ਵੱਧ ਤੋਂ ਵੱਧ ਗਰਾਊਂਡਾਂ 'ਚ ਆਓ, ਮਿਹਨਤ ਕਰੋ, ਨਸ਼ਿਆਂ ਤੋਂ ਆਪਾਂ ਤਾਂਹੀਓ ਬਚ ਸਕਦੇ ਹਾਂ।
ਲੁਧਿਆਣਾ ਦੀਆਂ ਪਾਰਟੀਆਂ ਕਹਿ ਲਓ ਜਾਂ ਕਲੱਬਾਂ ਕਹਿ ਲਓ ਜੀ, ਇੱਥੇ ਖੇਲਣ ਆਉਂਦੀਆਂ ਨੇ।
ਅੱਛਾ, ਵੈਰੀ ਗੁੱਡ ਜੀ।
ਇੱਥੇ ਖੇਲਣ ਆਉਂਦੀਆਂ ਨੇ ਇਸ ਮੈਦਾਨ 'ਚ।
ਇਸ ਮੈਦਾਨ 'ਚ? ਅੱਛਾ, ਵੀ ਜਿਹੜੀਆਂ ਵੱਡੇ ਜਿਹੜੀਆਂ ਵੱਡੀਆਂ ਕਲੱਬਾਂ ਵਾ।
ਮੁੰਡੇ ਖੁੰਡੇ ਨੌਜਵਾਨ, ਹਾਂ, ਕ੍ਰਿਕਟ ਵਾਲੇ ਇੱਥੇ ਸਪੈਸ਼ਲ ਖੇਡਣ ਆਉਂਦੇ ਵੀ ਇੱਥੇ ਆਉਣਾ ਵਾ। ਉਹ ਰੈਂਟ ਵੀ ਦੇਣ ਲੱਗ ਗਏ ਜੀ ਹੁਣ।
ਉਹ ਵੈਰੀ ਗੁੱਡ।
ਹੁਣ ਉਹ ਰੈਂਟ ਵੀ ਦਿੰਦੇ ਆ ਸਾਤੋਂ 4000, 5000 ਇਸ ਤਰ੍ਹਾਂ ਲੈ ਲਓ, ਸਾਨੂੰ ਖੇਲਣ ਦਿਓ ਇਸ ਗਰਾਊਂਡ ਦਾ।
ਵੀ ਐਸਾ ਇਸ ਗਰਾਊਂਡ ਦਾ।
ਹੁਣ ਜਿਹੜੀ ਅਪਡੇਟ ਆ।
ਇਹ ਤਾਂ ਜੀ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ। ਸੋ ਹਰ ਇੱਕ ਪਿੰਡ ਨੂੰ ਇਹੋ ਜਿਹੇ ਉਦਮ ਕਰਨੇ ਚਾਹੀਦੇ ਆ, ਜਿਹੋ ਜਿਹੇ ਇੰਨੇ ਵਧੀਆ ਵਿਧਾਇਕ ਹੋਣ ਤੇ ਕੰਮ ਨਾ ਹੋਣ ਤੇ ਬਈ ਸਿਰਾ ਹੀ ਕਰਕੇ। ਸਭ ਤੋਂ ਪਹਿਲਾਂ ਐਲੀ ਸਾਹਿਬ ਨੂੰ ਸਲਾਮ ਕਰਨਾ ਬਣਦਾ ਸਾਡਾ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਜਿਹੜਾ ਐਡਾ ਵੱਡਾ ਉਦਮ ਕੀਤਾ, really good job, really good job. ਸੋ ਆਹ ਕ੍ਰਿਕਟ ਦੀ ਪਿੱਚ ਵੀ ਬਣੀ ਹੋਈ ਹੈ ਨਾ?
ਹਾਂਜੀ।
ਠੀਕ ਹੈ ਜੀ, ਬਹੁਤ ਜ਼ਬਰਦਸਤ ਜੀ, ਬਹੁਤ ਜ਼ਬਰਦਸਤ। ਤੇ thank you ਸਾਡੇ ਨਾਲ ਜੁੜਨ ਲਈ ਜੀ, ਤੇ ਬਹੁਤ ਬਹੁਤ ਮਿਹਰਬਾਨੀ ਤੁਹਾਡਾ। ਨਾਂ ਦੁਬਾਰਾ ਦੱਸਿਓ ਆਪਣਾ।
ਹਾਂਜੀ।
ਆਪਣਾ ਨਾਂ ਦੱਸੋ, ਨਾਂ।
ਪਵਨ ਕੁਮਾਰ ਜੀ।
ਪਵਨ ਕੁਮਾਰ, ਹਾਂਜੀ।
ਪਿੰਡ ਸ਼ੇਖੂਪੁਰਾ।
ਪਿੰਡ ਸ਼ੇਖੂਪੁਰਾ। Thank you Pawan Kumar ji, ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ ਜੀ, ਕਾਰੀਗਰਾਂ ਦਾ। ਹਰ ਕਾਰਨਰ ਦੇ ਉੱਪਰ ਸ਼ੈੱਡ ਬਣੀ ਹੋਈ ਆ, ਉੱਪਰ ਬੈਂਚ ਲੱਗੇ ਆ ਬੱਚਿਆਂ ਦੇ ਖੇਡਣ ਵਾਸਤੇ ਆ, ਤੇ ਐਕਸਰਸਾਈਜ਼ ਕਰਨ ਵਾਸਤੇ ਮਸ਼ੀਨਾਂ ਲੱਗੀਆਂ ਨਾ, ਤੇ ਬੱਚਿਆਂ ਦੇ ਖੇਡਣ ਵਾਸਤੇ ਆ ਦੇਖੋ ਪੀਂਘਾਂ ਲਾਈਆਂ ਹੋਈਆਂ। ਆ ਦੇਖੋ, ਫਿਰ ਵੀ ਜੋ ਇੱਥੋਂ ਦੇ ਹਾਲਾਤ ਆ ਉਹਨਾਂ ਦੇ ਮੁਕਾਬਲੇ ਆਹ ਤਾਂ ਇੱਕ ਸਿਰੇ ਵਾਲੀ ਜਿਹੜੀ ਗੱਲ ਹੋਈ ਹੋਈ ਹੈ ਇੱਥੇ। ਸਾਰੇ ਝੂਲੇ ਝੂਟੇ ਜੋ ਵੀ ਰਾਈਡਾਂ ਲੱਗੀਆਂ ਹੋਈਆਂ ਬੱਚਿਆਂ ਦੇ ਵਾਸਤੇ। ਮੀਂਹ ਪੈ ਕੇ ਹਟਿਆ, ਥੋੜ੍ਹਾ ਪਾਣੀ ਵੀ ਖੜਾ ਵਾ, ਪਰ ਮੀਂਹ ਦੇ ਕਰਕੇ ਆ ਉਹ। ਪਰ ਆ ਦੇਖੋ ਤੁਸੀਂ, ਦੱਸਦੇ ਆ ਕਿ ਜਿਹੜੀਆਂ ਇਹ ਗਰਾਊਂਡਾਂ ਵਾ, ਜਿਹੜੀ ਇਹ ਤਿਆਰ ਕੀਤੀਆਂ ਗਰਾਊਂਡਾਂ, ਇਦਾਂ ਦੀਆਂ ਹੋਰ ਵੀ ਕਈ ਪਿੰਡਾਂ 'ਚ ਗਰਾਊਂਡਾਂ ਤਿਆਰ ਕੀਤੀਆਂ ਹੋਈਆਂ। ਇਹ ਸਰਦਾਰ ਮਨਪ੍ਰੀਤ ਐਲੀ ਹੁਣਾਂ ਨੇ ਜਿਹੜੀਆਂ ਇਹ ਗਰਾਊਂਡਾਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਵਾ। ਦੇਖੋ ਤੁਸੀਂ, ਤੇ ਲਾਈਟਾਂ ਚਾਰ ਚੁਫੇਰੇ ਆ, ਕੰਧਾਂ ਕੀਤੀਆਂ ਹੋਈਆਂ, ਗਰਿੱਲਾਂ ਲੱਗੀਆਂ ਹੋਈਆਂ ਵੀ ਕੋਈ ਬਾਹਰ ਨਾ ਬੱਚਾ ਜਾ ਸਕੇ। ਪੂਰੀ ਪੂਰੀ ਸੇਫਟੀ ਕਹਿ ਸਕਦੇ ਇਹਨੂੰ, ਸੇਫਟੀ ਉਹਦਾ ਪ੍ਰਬੰਧ ਆ। ਦੇਖੋ ਤੁਸੀਂ, ਸੋਹਣੇ ਦਰਖਤ ਲਾਏ ਹੋਏ ਆ, ਬਹੁਤ ਸੋਹਣਾ ਜਿਹੜਾ ਸਿਸਟਮ ਹੈ। ਦੱਸਦੇ ਵੀ ਸਪੈਸ਼ਲ ਟਰੈਕਟਰ ਰੱਖਿਆ ਹੋਇਆ ਦਾ ਘਾਹ ਕੱਟਣ ਲਈ, ਪ੍ਰੋਪਰ ਜਿਹੜਾ ਕੰਮਕਾਰ ਕਰਨ ਲਈ ਪ੍ਰੋਪਰ ਬੰਦੇ ਰੱਖੇ ਹੋਏ ਆ ਤੇ ਪੂਰੀ ਇਹਦੀ ਮੇਨਟੇਨੈਂਸ ਕੀਤੀ ਜਾਂਦੀ ਆ। ਦੇਖੋ।